ਜਿੰਨੀ ਮਹਿੰਗਾਈ ਹੈ ਅੱਜ ਦੇ, ਤੁਸੀਂ ਮੋਹਾਲੀ ਦੀ ਗੱਲ ਕਰ ਲਈਏ, ਮੈਂ ਸਮਝਦਾ ਮਤਲਬ ਕੋਈ ਚੀਜ਼ ਆਪਾਂ ਲੈਂਦੇ ਹਾਂ, ਹਰ ਚੀਜ਼ ਤੇ ਟੈਕਸ ਹੈ। ਜਦੋਂ ਬੰਦਾ ਸਵੇਰੇ ਸਵੇਰ ਤੋਂ ਲੈ ਕੇ ਉੱਠਦਾ ਹੈ, ਸ਼ਾਮ ਤੱਕ ਉਹ ਟੈਕਸ ਹੀ ਦਿੰਦਾ ਰਹਿ ਜਾਂਦਾ।
ਦਸ ਸਾਲ ਪਹਿਲਾਂ ਜਿਹੜਾ ਇਨਕਮ ਟੈਕਸ ਸੀ, ਉਹ ਤਿੰਨ ਲੱਖ ਦੀ ਲਿਮਿਟ ਸੀ। ਦਸ ਸਾਲ ਬਾਅਦ ਅੱਜ ਵੀ ਤਿੰਨ ਲੱਖ ਰੁਪਏ ਤੋਂ ਉੱਪਰ ਟੈਕਸ ਲੱਗਦਾ ਹੈ। ਮਹਿੰਗਾਈ ਉਹ ਪੰਜ ਛੇ ਗੁਣਾ ਵੱਧ ਗਈ ਹੈ ਤੇ ਉਸ ਰੇਸ਼ੋ ਨਾਲ ਘੱਟੋ ਘੱਟ ਦਸ ਲੱਖ ਅਮਾਉਂਟ ਦਾ ਟੈਕਸ ਫ੍ਰੀ ਹੋਣਾ ਹੀ ਚਾਹੀਦਾ ਹੈ। ਐਕਚੁਅਲੀ ਪੈਸੇ ਵਾਲੇ ਤਾਂ ਉਹੀ ਲੋਕ ਹੈ ਜਿਨ੍ਹਾਂ ਦੀ ਤੀਹ ਲੱਖ ਤੋਂ ਉੱਪਰ ਇਨਕਮ ਹੈ।
ਯਾਨੀ ਕੁਝ ਕੁ ਲੋਕ ਨੇ ਜਿਹੜੇ ਅਮੀਰ ਨੇ, ਬਾਕੀ ਤਾਂ ਮੱਧਮ ਵਰਗ ਦੇ ਵਿੱਚ ਹੀ ਆ ਜਾਂਦੇ ਨੇ।
ਹਾਂ ਹਾਂ, ਉਹ ਰਗੜਾ ਮੱਧਮ ਵਰਗ ਨੂੰ ਲੱਗ ਰਿਹਾ ਤੇ ਅਮੀਰ ਹੈ ਜਿਹੜੇ ਉਹ ਬਚ ਰਹੇ।
ਸਾਡੇ ਖਰਚੇ day by day day by day ਵੱਧਦੇ ਜਾ ਰਹੇ ਹਨ ਤੇ ਆਪਾਂ ਅੱਜ ਦੀ ਸਾਡੀ ਜਿਹੜੀ ਸੇਲ ਹੈ, ਅਸੀਂ ਦਸ ਸਾਲ ਤੋਂ ਪਹਿਲੇ ਦੇਖੀ ਸੇਲ ਤੇ ਅੱਜ ਦੀ ਸੇਲ ਸਾਡੀ ਘੱਟ ਹੈ ਤੇ ਅਸੀਂ ਟੈਕਸ ਸਲੈਬਸ ਜ਼ਿਆਦਾ ਦੇ ਰਹੇ ਹਾਂ। ਜਿਹੜਾ ਟੈਕਸ ਚੌਦਾਂ ਪਰਸੈਂਟ ਸੀ, ਅੱਜ ਉਹ ਆਲਰੇਡੀ ਅਠਾਈ ਪਰਸੈਂਟ ਹੋ ਚੁੱਕਾ ਹੈ। ਜਿਹੜੇ ਆਰਗੇਨਾਈਜ਼ ਸੈਕਟਰਸ ਨੇ, ਉਹਨਾਂ 'ਚ ਤਾਂ ਗਵਰਨਮੈਂਟ ਟੈਕਸ ਵਧਾਈ ਜਾਂਦੀ ਹੈ, ਅਨਆਰਗੇਨਾਈਜ਼ਡ ਸੈਕਟਰਸ ਦੇ ਵਿੱਚ ਟੈਕਸ ਘਟਾ ਰਹੀ ਹੈ। ਆਪਾਂ ਚਾਹੁੰਦੇ ਹਾਂ ਕਿ ਇਕੁਅਲਾਈਜ਼ ਹੋ ਜਾਏ, ਸਟੇਬਿਲਿਟੀ ਆ ਜਾਏ, ਟੈਕਸ ਰੇਸ਼ੋ ਇਦਾਂ ਦੀ ਹੋਵੇ ਕਿ ਕੋਈ ਬੰਦਾ ਉਹਨੂੰ ਚੋਰੀ ਕਰਨ ਬਾਰੇ ਸੋਚੇ ਨਾ।
ਕਈ ਇਸ ਤਰ੍ਹਾਂ ਦੇ ਅਨਆਰਗੇਨਾਈਜ਼ ਸੈਕਟਰ ਨੇ ਜਿਹੜੇ ਮੈਂ ਕਹਿੰਦਾ ਕਰੋੜਾਂ ਦੀ ਗਿਣਤੀ ਦੇ ਵਿੱਚ ਆਪਣੇ ਲੋਕ ਇਸ ਤਰ੍ਹਾਂ ਦਾ ਵਪਾਰ ਕਰਦੇ ਨੇ, ਜਿਹੜੇ ਕਿ ਉਹ ਟੈਕਸ ਦੀ ਸਮਝ 'ਚ ਹੀ ਨਹੀਂ ਆਉਂਦੇ। ਸੋ ਗਵਰਨਮੈਂਟ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਉਹ ਜਿਹੜੀ ਟੈਕਸ ਪੇਅਰਸ ਨੇ ਜਾਂ ਟੈਕਸ ਜਿਹੜੇ ਪੇ ਕਰ ਸਕਦੇ ਆ, ਉਹਨਾਂ ਦੀ ਜਿਹੜੀ ਗਿਣਤੀ ਵਧਾਵੇ, ਤਾਂ ਕਿ ਇਹਨਾਂ ਤੇ ਬੋਝ, ਕਿਉਂਕਿ ਹੁਣ ਇਹ ਜਿਹੜਾ ਬੋਝ ਹੈ ਨਾ, ਇਹ ਮੈਕਸਿਮਮ ਦੁਕਾਨਦਾਰਾਂ ਤੇ ਮੈਨੂਫੈਕਚਰਰਸ ਦੇ ਉੱਤੇ ਬੋਝ ਪੈ ਗਿਆ ਪੂਰੇ ਪੂਰੇ ਹਿੰਦੁਸਤਾਨ ਦੇ ਲੋਕਾਂ ਦਾ। ਅਸੀਂ ਲੋਕ ਟੈਕਸ ਦੇਣ ਨੂੰ ਵੀ ਤਿਆਰ ਹਾਂ, ਟੈਕਸ ਦਿੰਦੇ ਵੀ ਹਾਂ, ਪਰ ਜੋ ਸਾਨੂੰ ਗਵਰਨਮੈਂਟ ਉਸ ਤੋਂ ਉੱਤੇ ਬਾਅਦ ਚ ਸਹੂਲਤ ਦਿੰਦੀ ਹੈ, ਉਹ ਇੰਨੀ ਮਤਲਬ ਉਹ ਉਹ ਤਰਸਯੋਗ ਹੈ। ਨਾ ਤਾਂ ਸਾਨੂੰ ਕੋਈ ਮੈਡੀਕਲ ਫੈਸਿਲਿਟੀਜ਼ ਨੇ ਚੰਗੀਆਂ, ਨਾ ਸਾਨੂੰ ਕੋਈ ਚੰਗੀਆਂ ਸੜਕਾਂ ਨੇ ਸਾਡੇ ਕੋਲ। ਟੈਕਸ ਸਾਡੇ ਤੋਂ ਹਰ ਚੀਜ਼ ਦਾ ਲੈਣਾ। ਜੇ ਹੁਣ ਪ੍ਰਾਪਰਟੀ ਦੀ ਗੱਲ ਕਰੀਏ, ਜੇ ਕਿਸੇ ਨੂੰ ਕਿਰਾਇਆ ਆਉਂਦਾ, ਕਿਰਾਏ ਤੇ ਵੀ ਟੈਕਸ ਹੈ, ਪਰ ਸਾਨੂੰ ਸਹੂਲਤ ਕੋਈ ਨਹੀਂ। ਸੋ ਗਵਰਨਮੈਂਟ ਨੂੰ ਚਾਹੀਦਾ ਵੀ ਜੇ ਟੈਕਸ ਲੈਣਾ, ਉਹਦੇ ਬਦਲੇ ਸਹੂਲਤ ਵੀ ਦਿਓ।
ਕੇਂਦਰ ਸਰਕਾਰ ਨੇ ਆਪਣਾ ਬਜਟ ਆ ਜਿਹੜਾ ਉਹ ਇੱਕ ਫਰਵਰੀ ਨੂੰ ਪੇਸ਼ ਕਰਨਾ ਹੈ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਉਹ ਬਜਟ ਨੂੰ ਪੇਸ਼ ਕਰਨਗੇ, ਪਰ ਉਸ ਬਜਟ ਤੋਂ ਲੈ ਕੇ ਵੱਖ-ਵੱਖ ਵਰਗ ਕੀ ਸੋਚਦੇ ਨੇ, ਸਾਡੇ ਨਾਲ ਕੁਝ ਦੁਕਾਨਦਾਰ ਨੇ। ਮੋਹਾਲੀ ਦੇ ਦੋ ਫੇਸ ਦੇ ਵਿੱਚ ਮੈਂ ਮੌਜੂਦ ਹਾਂ, ਗੱਲਬਾਤ ਕਰਾਂਗੇ ਡਿਮਾਂਡ ਕੀ ਆ, ਕਿੰਨੀ ਕੁ ਉਮੀਦ ਆ ਕੇਂਦਰ ਦੇ ਇਸ ਬਜਟ ਤੋਂ, ਕਿਸ ਤਰੀਕੇ ਨਾਲ ਦੇਖਦੇ ਹੋ ਕੇਂਦਰ ਦਾ ਬਜਟ ਆ ਰਿਹਾ, ਕਿੰਨੀਆਂ ਕੁ ਉਮੀਦਾਂ ਨੇ, ਡਿਮਾਂਡ ਕੀ ਹੈ?
ਦੇਖੋ, ਗੱਲ ਇਹ ਹੈ, ਹਰ ਵਾਰੀ ਜਦੋਂ ਬਜਟ ਆਉਂਦਾ ਮਾਰਚ ਤੇ ਆਮ ਆਦਮੀ ਨੂੰ ਉਮੀਦ ਹੁੰਦੀ ਹੈ ਵੀ ਆਮ ਆਦਮੀ ਫਰੈਂਡਲੀ ਬਜਟ ਹੋਊਗਾ। ਸੋ ਪਰ ਹੁੰਦਾ ਹਮੇਸ਼ਾ ਉਮੀਦਾਂ ਤੋਂ ਉਲਟ ਹੈ। ਸੋ ਐਤਕੀ ਅਸੀਂ ਉਮੀਦ ਕਰਦੇ ਹਾਂ ਕਿ ਚੰਗਾ ਬਜਟ ਦੇਣਗੇ ਮੋਦੀ ਸਾਹਿਬ। ਉਹਨਾਂ ਨੂੰ ਉਹ ਲੋਕਾਂ 'ਚ ਤਾਂ ਇਹੀ ਮੈਸੇਜ ਦੇ ਰਿਹਾ ਵੀ ਆਮ ਆਦਮੀ ਲਈ ਉਹ ਬਹੁਤ ਕੰਮ ਕਰ ਰਹੇ ਨੇ। ਇਹ ਹੁਣ ਡਿਪੈਂਡ ਕਰਦਾ ਉਹ ਕੀ ਦਿੰਦੇ ਨੇ। ਸੋ ਅਸਲ ਦੇ ਵਿੱਚ ਜਿਹੜੀ ਡਿਸਪੈਰਿਟੀ ਹੈ ਨਾ ਅਮੀਰ ਤੇ ਗਰੀਬ 'ਚ, ਬਹੁਤ ਵੱਡੀ ਹੋ ਚੁੱਕੀ ਹੈ। ਜਿਹੜਾ ਅਮੀਰ ਆ, ਉਹ ਬਹੁਤ ਅਮੀਰ ਹੁੰਦਾ ਜਾ ਰਿਹਾ, ਜਿਹੜਾ ਗਰੀਬ ਹੈ ਬਹੁਤ ਗਰੀਬ ਹੁੰਦਾ ਜਾ ਰਿਹਾ। ਸੋ ਮੈਂ ਸਮਝਦਾ ਬਜਟ ਕੁਝ ਅਜਿਹਾ ਹੋਣਾ ਚਾਹੀਦਾ ਜਿਹਦੇ ਵਿੱਚ ਆਮ ਆਦਮੀ ਨੂੰ ਸਹੂਲਤ ਹੋ ਜੇ। ਜਿੰਨੀ ਮਹਿੰਗਾਈ ਹੈ ਅੱਜ ਦੇ, ਤੁਸੀਂ ਮੋਹਾਲੀ ਦੀ ਗੱਲ ਕਰ ਲਈਏ, ਮੈਂ ਸਮਝਦਾ ਮਤਲਬ ਰੋਟੀ ਖਾਣੀ ਵੀ ਔਖੀ ਹੋ ਚੁੱਕੀ ਹੈ, ਦੁਕਾਨਦਾਰ ਦਾ ਜੀਣਾ ਬੜਾ ਔਖਾ ਹੋ ਚੁੱਕਾ ਹੈ। ਸੋ ਮੈਂ ਸਮਝਦਾ ਵੀ ਬਜਟ ਜਿਹੜਾ ਹੈ ਆਮ ਆਦਮੀ ਦੇ ਫਰੈਂਡਲੀ ਹੋਣਾ ਚਾਹੀਦਾ, ਉਹਨੂੰ ਮਤਲਬ ਹਰ ਚੀਜ਼ ਉਹਦੇ ਕੰਟਰੋਲ 'ਚ ਹੋ ਜਾਵੇ। ਟੈਕਸ ਜ਼ਰੂਰ ਹੋਣਾ ਚਾਹੀਦਾ, ਮੈਂ ਨਹੀਂ ਕਹਿੰਦਾ ਵੀ ਟੈਕਸ ਨਾ ਹੋਵੇ। ਜੇ ਆਪਾਂ ਕਹੀਏ ਵੀ ਜੇ ਟੈਕਸ ਹੋਣਗੇ ਤਾਂ ਹੀ ਮੁਲਕ ਚੱਲੂਗਾ, ਟੈਕਸ ਦਾ ਸਿਸਟਮ ਇਸ ਤਰੀਕੇ ਨਾਲ ਹੋਵੇ ਵੀ ਅਕੋਰਡਿੰਗ ਟੂ, ਕਿਤੇ ਇਹ ਨਾ ਹੋਵੇ ਵੀ ਬਹੁਤ ਜ਼ਿਆਦਾ। ਹੁਣ ਤੁਸੀਂ ਕੋਈ ਮਿਸਾਲ ਦੇ ਤੌਰ ਤੇ ਕੋਈ ਚੀਜ਼ ਆਪਾਂ ਲੈਂਦੇ ਆ, ਹਰ ਚੀਜ਼ ਤੇ ਟੈਕਸ ਹੈ। ਜਦੋਂ ਬੰਦਾ ਸਵੇਰੇ ਸਵੇਰ ਤੋਂ ਲੈ ਕੇ ਉੱਠਦਾ ਹੈ, ਸ਼ਾਮ ਤੱਕ ਉਹ ਟੈਕਸ ਹੀ ਦਿੰਦਾ ਰਹਿ ਜਾਂਦਾ, ਚਾਹੇ ਉਹ ਜੀਐਸਟੀ ਦੇ ਰੂਪ 'ਚ ਦੇ ਦੇ, ਚਾਹੇ ਉਹ ਸੇਲ ਟੈਕਸ ਦੇ ਰੂਪ ਦੇ ਵਿੱਚ ਦੇ ਦੇ, ਚਾਹੇ ਉਹ ਪੈਟਰੋਲ ਪਵਾਉਂਦਾ ਉਦੋਂ ਟੈਕਸ ਦੇ ਦੇਵੇ, ਚਾਹੇ ਉਹ ਕੁਝ ਕਿਤੇ ਚਾਹ ਪੀਂਦਾ ਉਦੋਂ ਟੈਕਸ ਦੇ ਦੇ। ਸੋ ਕਹਿਣ ਦਾ ਭਾਵ ਇਹ ਹੈ ਵੀ ਇਹ ਇਨਸਾਨ ਨੂੰ ਟੈਕਸ ਦੇ ਬੋਝ ਥੱਲੇ ਬਹੁਤ ਬੁਰੀ ਤਰ੍ਹਾਂ ਦਬਤਾ। ਇਹਦਾ ਕੁਝ ਇਹੋ ਜਿਹਾ ਸਿਸਟਮ ਹੋਣਾ ਚਾਹੀਦਾ ਜਿਹਦੇ 'ਚ ਆਮ ਲੋਕਾਂ ਨੂੰ ਸਹੂਲਤ ਹੋ ਜੇ। ਅਮੀਰ ਬੰਦੇ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਜੇ ਅਮੀਰ ਜਿਹੜਾ ਇੱਕ ਲੈਵਲ ਤੋਂ ਉੱਤੇ ਹੈ ਉਸ ਬੰਦੇ ਨੂੰ ਕੋਈ ਫਰਕ ਨਹੀਂ ਪੈਣਾ। ਫਰਕ ਹਮੇਸ਼ਾ ਪੈਂਦਾ ਜਿਹੜਾ ਕਾਮਨ ਮੈਨ ਹੈ। So common man friendly budget ਹੋਣਾ ਚਾਹੀਦਾ, ਮੇਰੀ ਸੋਚ ਇਹ ਕਹਿੰਦੀ ਹੈ।
ਕਿਸ ਤਰੀਕੇ ਨਾਲ ਦੇਖਦੇ ਹੋ, ਕਿੰਨੀਆਂ ਕੁ ਉਮੀਦਾਂ ਨੇ ਤੁਹਾਨੂੰ ਕੇਂਦਰ ਦੇ ਬਜਟ ਤੇ, ਕੀ ਡਿਮਾਂਡ ਨੇ ਤੁਹਾਡੀਆਂ?
ਇਹ ਦੇਖੋ ਜੀ, ਘੱਟੋ ਘੱਟ दस लाख रुपए छूट होनी चाहिए है इनकम टैक्स में कम से कम भी। आम आदमी के खर्चे बहुत बढ़ गए हैं, ये हो जाए तो उससे काफ़ी असर पड़ेगा जी पब्लिक पे।
ਦਸ ਲੱਖ ਘੱਟੋ ਘੱਟ ਹੋਣੀ ਚਾਹੀਦੀ ਹੈ ਸਲੈਬ, ਫਿਰ ਟੈਕਸ ਫ੍ਰੀ।
दस लाख घੱਟੋ ਘੱਟ ਹੋਣੀ ਚਾਹੀਦੀ ਸਲੈਬ, ਹਾਂਜੀ ਹਾਂ, ਟੈਕਸ ਫਰੀ ਜਿਹੜੀ ਹੋਣੀ ਚਾਹੀਦੀ ਹੈ।
ਲੱਗਦਾ ਵੀ ਕਿ ਸਰਕਾਰ ਇਹ ਉਮੀਦ ਤੇ ਖਰਾ ਉਤਰ ਸਕਦੀ ਹੈ?
ਹੋ ਹੋ सकता है जी, मोदी साहब बड़े देखो हैंगे इस चीज़ में, बड़े फ्रेंडली हैं, कर सकते हैं वो सब कुछ कर सकते हैं। हाँ जी, हाँ जी, हाँ जी, हाँ।
ਕਹਿੰਦੇ ਮੋਦੀ ਹੈ ਤਾਂ ਮੁਮਕਿਨ ਹੈ।
ਲੱਗਦਾ ਵੀ ਹੋ ਜਾਊਗੀ ਦਸ ਲੱਖ ਵਾਲੀ ਜਿਹੜੀ ਸਲੈਬ?
ਦੇਖੋ, ਇਹ ਕਹਿਣਾ ਮੁਸ਼ਕਿਲ ਹੈ ਜੀ, ਪਰ ਮੈਂ ਸਮਝਦਾ ਵੀ ਆਮ ਬੰਦੇ ਨੂੰ ਮੱਦੇ ਨਜ਼ਰ ਰੱਖ ਕੇ ਬਜਟ ਬਣਨਾ ਚਾਹੀਦਾ। ਹੁਣ ਤੁਸੀਂ ਦੇਖੋ ਨਾ, ਜੇ ਆਪਾਂ ਗੱਡੀ ਦੀ ਗੱਲ ਕਰਦੇ, ਕਾਰ ਤੇ ਇੰਨਾ ਟੈਕਸ ਹੈ। ਜੇ ਆਪਾਂ ਗੱਡੀ ਦੀ ਮਿਸਾਲ ਦੇ ਤੌਰ ਤੇ ਲੈ ਲਈਏ, ਜੇ ਗੱਡੀ ਹੈ ਉਹਦੀ ਕਾਸਟ ਆਉਂਦੀ ਹੈ ਅੱਠ ਲੱਖ ਰੁਪਈਆ ਤੇ ਬਾਜ਼ਾਰ 'ਚ ਉਹ ਵੀਹ ਲੱਖ ਰੁਪਏ ਦੀ ਵਿਕਦੀ ਹੈ। ਸੋ ਤੁਸੀਂ ਇਹ ਦੇਖੋ ਵੀ ਕਿੰਨਾ ਟੈਕਸ ਉਹਦੇ ਤੇ ਗਵਰਨਮੈਂਟ ਲੈ ਜਾਂਦੀ। ਉਸ ਤੋਂ ਬਾਅਦ ਫਿਰ ਜਦੋਂ ਸੜਕ ਤੇ ਗੱਡੀ ਆ ਜਾਂਦੀ ਹੈ, ਉਸ ਤੋਂ ਬਾਅਦ ਰੋਡ ਟੈਕਸ, ਫਿਰ ਫਿਰ ਗੱਡੀ ਦਾ ਨੰਬਰ ਲੈਣ ਲਈ ਪੰਜ ਪੰਜ ਲੱਖ ਰੁਪਈਆ ਲੱਗਦਾ। ਸੋ ਕਹਿੰਦਾ ਮੈਂ ਇਨਸਾਨ ਫਿਰ ਉਹ ਕਿਸ਼ਤਾਂ ਤੇ ਕਿਸ਼ਤਾਂ ਜੋਗਾ ਹੀ ਰਹਿ ਜਾਂਦਾ। ਜਿਵੇਂ ਬਾਹਰਲੇ ਮੁਲਕਾਂ 'ਚ ਸੁਣੀਦਾ ਸੀ ਨਾ ਵੀ ਜਦੋਂ ਇਨਸਾਨ ਜੰਮਦਾ ਉਦੋਂ ਵੀ ਕਰਜ਼ਾਈ ਤੇ ਮਰਦਾ ਵੀ ਕਰਜ਼ਾਈ। ਸੋ ਹਿੰਦੁਸਤਾਨ 'ਚ ਵੀ ਹੁਣ ਇਹ ਜਿਹੀ ਹਾਲਤ ਹੋ ਗਈ। ਅੱਗੇ ਆਪਾਂ ਜ਼ਿਮੀਂਦਾਰ ਸਾਰੇ ਲੋਕ ਹੁੰਦੇ ਸੀ, ਬਹੁਤਾ ਕਰਜ਼ਾ ਨਹੀਂ ਸੀ ਹੁੰਦਾ। ਹਾਲਾਤ ਇਹ ਜਿਹੇ ਬਣ ਗਏ ਵੀ ਇਨਸਾਨ ਦੇ ਵੱਸ ਨਹੀਂ ਰਹੀ ਗੱਲ। ਆਮ ਆਦਮੀ ਦਾ ਜੀਣਾ ਵਾਕਈ ਦੁਰਲਭ ਹੈ।
ਕਿਸ ਤਰੀਕੇ ਨਾਲ ਦੇਖਦੇ ਹੋ ਕੇਂਦਰ ਦਾ ਬਜਟ ਆ ਰਿਹਾ, ਡਿਮਾਂਡ ਕੀ ਨੇ, ਕੀ ਸੋਚਦੇ ਨੇ ਕਾਰੋਬਾਰੀ, ਤੁਸੀਂ ਕੀ ਸੋਚ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਦਸ ਸਾਲ ਪਹਿਲਾਂ ਜਿਹੜਾ ਇਨਕਮ ਟੈਕਸ ਸੀ ਉਹ ਤਿੰਨ ਲੱਖ ਦੀ ਲਿਮਿਟ ਸੀ। ਦਸ ਸਾਲ ਬਾਅਦ ਅੱਜ ਵੀ ਤਿੰਨ ਲੱਖ ਰੁਪਏ ਤੋਂ ਉੱਪਰ ਟੈਕਸ ਲੱਗਦਾ ਹੈ। ਮਹਿੰਗਾਈ ਉਹ ਪੰਜ ਛੇ ਗੁਣਾ ਵੱਧ ਗਈ ਹੈ ਤੇ ਉਸ ਰੇਸ਼ੋ ਨਾਲ ਘੱਟੋ ਘੱਟ ਦਸ ਲੱਖ ਅਮਾਉਂਟ ਦਾ ਟੈਕਸ ਫ੍ਰੀ ਹੋਣਾ ਹੀ ਚਾਹੀਦਾ ਹੈ, ਨੰਬਰ ਇੱਕ। ਸੈਕੰਡਲੀ ਇਹ ਹੈਗਾ ਕਿ ਜਿਹੜਾ ਫਿਕਸਡ ਇਨਕਮ ਗਰੁੱਪ ਹੈ, ਉਹਦੇ ਤੇ ਟੈਕਸ ਦੀ ਮਾਰ ਸਭ ਤੋਂ ਜ਼ਿਆਦਾ ਹੈਗੀ।
ਇਹੋ ਜਿਹੇ ਵੀ ਸੁਸਾਇਟੀ ਦੇ ਕੁਝ ਮਤਲਬ ਇੱਕ ਵਰਗ ਹੈ ਜਿਹਨੂੰ ਮਤਲਬ ਜੇ ਇਨਕਮ ਹੁੰਦੀ ਹੈ ਤਾਂ ਉਸ ਤੋਂ ਕਾਫੀ ਘੱਟ ਉਹ ਔਨ ਰਿਕਾਰਡ 'ਚ ਆਉਂਦੀ ਹੈ, ਤਾਂ ਉਹ ਤਾਂ ਟੈਕਸ ਤੋਂ ਵੈਸੇ ਫ੍ਰੀ ਹੋ ਜਾਂਦਾ ਹੈ, ਉਹਦੇ ਤੇ ਇੰਨਾ ਬਰਡਨ ਨਹੀਂ ਪੈਂਦਾ। ਫਿਕਸ ਇਨਕਮ ਗਰੁੱਪ ਨੂੰ ਸਪੈਸ਼ਲ ਰਿਬੇਟ ਹੋਣੀ ਚਾਹੀਦੀ ਹੈ ਕੋਈ ਨਾ ਕੋਈ। ਤੇ ਸਲੈਬ ਹੈ ਜਿਹੜੇ, ਸਲੈਬ ਵੀ ਹੁਣ ਦੇਖੋ ਇਹ ਪੰਦਰਾਂ ਲੱਖ ਤੋਂ ਉੱਪਰ ਮੇਰਾ ਖਿਆਲ ਤੀਹ ਪਰਸੈਂਟ ਸ਼ੁਰੂ ਹੋ ਜਾਂਦਾ ਟੈਕਸ, ਠੀਕ ਹੈ ਨੀ? ਤੇ ਜਿਹੜਾ ਟੈਕਸ ਸਲੈਬ ਹੈ, ਜੇ ਦਸ ਲੱਖ ਤੱਕ ਹੁੰਦੀ ਹੈ ਤਾਂ ਦਸ ਤੋਂ ਪੰਦਰਾਂ ਤੱਕ ਪੰਜ ਪਰਸੈਂਟ ਹੋਵੇ, ਪੰਦਰਾਂ ਤੋਂ ਵੀਹ ਤੱਕ ਦਸ ਪਰਸੈਂਟ ਹੋ ਜੇ, ਵੀਹ ਤੋਂ ਪੱਚੀ ਪੰਦਰਾਂ ਪਰਸੈਂਟ ਹੋਵੇ, ਪੱਚੀ ਤੋਂ ਤੀਹ ਵੀਹ ਪਰਸੈਂਟ ਹੋ ਜੇ। ਉਸ ਤੋਂ ਬਾਅਦ ਤੁਸੀਂ ਲਾ ਲਓ ਜਿਨ੍ਹਾਂ ਤੇ ਤੀਹ ਲਾਉਣਾ। ਐਕਚੁਅਲੀ ਪੈਸੇ ਵਾਲੇ ਤਾਂ ਉਹੀ ਲੋਕ ਹੈ ਜਿਨ੍ਹਾਂ ਦੀ ਤੀਹ ਲੱਖ ਤੋਂ ਉੱਪਰ ਇਨਕਮ ਹੈ।
ਜਾਣੀ ਕੁਝ ਕੁ ਲੋਕ ਨੇ ਜਿਹੜੇ ਅਮੀਰ ਨੇ, ਬਾਕੀ ਤਾਂ ਮੱਧਮ ਵਰਗ ਦੇ ਵਿੱਚ ਹੀ ਆ ਜਾਂਦੇ ਨੇ।
ਹਾਂ ਹਾਂ, ਉਹ ਰਗੜਾ ਮੱਧਮ ਵਰਗ ਨੂੰ ਲੱਗ ਰਿਹਾ ਤੇ ਅਮੀਰ ਹੈ ਜਿਹੜੇ ਉਹ ਬਚ ਰਹੇ ਨੇ। ਤੇ ਸੈਕੰਡਲੀ ਇਹਦੇ ਵਿੱਚ ਜਿਸ ਤਰ੍ਹਾਂ ਥੋੜੀ ਬਹੁਤ ਰਿਊਮਰ ਵੀ ਸੁਣੀਏ ਕਿ ਇਨਕਮ ਟੈਕਸ ਖਤਮ ਕਰ ਰਿਹਾ ਹੈ ਜਾਂ ਉਹਦਾ ਸਟਾਈਲ ਚੇਂਜ ਕਰ ਰਹੇ ਹੈ, ਜੇ ਇਨਕਮ ਦੀ ਥਾਂ ਤੇ ਖਰਚੇ ਦੇ ਉੱਤੇ ਟੈਕਸ ਲੱਗੇ ਤਾਂ ਉਹ ਜ਼ਿਆਦਾ ਇਫੈਕਟਿਵ ਹੋ ਸਕਦਾ। ਉਹਦੇ ਤੇ ਜਿਹੜਾ ਬਰਡਨ ਹੈ ਸਾਰਿਆਂ ਤੇ ਤਕਰੀਬਨ ਜੇ ਬਰਾਬਰ ਨਹੀਂ ਤਾਂ ਬਹੁਤਾ ਗੈਪ ਨਹੀਂ ਰਹਿੰਦਾ ਹੈਗਾ, ਠੀਕ ਹੈ ਨੀ? ਕਿ ਜਿਹੜਾ ਬੰਦਾ ਕੋਈ ਚੀਜ਼ ਖਰੀਦਦਾ ਉਹਦੇ ਟੈਕਸ ਲੱਗ ਜਾਏ, ਦੋ ਪਰਸੈਂਟ ਲੱਗ ਜਾਏ, ਚਾਰ ਪਰਸੈਂਟ ਲੱਗ ਜਾਏ, ਪੰਜ ਪਰਸੈਂਟ ਲੱਗ ਜਾਏ, ਇਨਕਮ ਟੈਕਸ ਬਿਲਕੁਲ ਹੀ ਖਤਮ ਹੋ ਜਾਣਾ। ਇਹ ਤਾਂ ਸਭ ਤੋਂ ਬੈਟਰ ਹੈ ਜੇ ਹੋ ਜਾਏ। ਠੀਕ।
ਕਿਸ ਤਰੀਕੇ ਨਾਲ ਦੇਖਦੇ ਹੋ ਬਜਟ ਆ ਰਿਹਾ ਕੇਂਦਰ ਦਾ, ਕਿੰਨੀਆਂ ਕੁ ਉਮੀਦਾਂ ਨੇ, ਕੀ ਡਿਮਾਂਡ ਨੇ ਵਪਾਰੀਆਂ ਦੀਆਂ?
देखो जी, छोटे व्यापारी के तौर पे आज बहुत बड़ा व्यापार का सेगमेंट ऑनलाइन व्यापार ने ख़त्म कर दिया है। करियाने का काम, कपड़े का काम, इलेक्ट्रॉनिक्स का काम आज ऑनलाइन ज़्यादा हो रहा है और दुकानों पे कम हो रहा है, और जबकि दुकानों के खर्चे ज़्यादा है। ऑनलाइन इसको रूट लाइन करना बहुत ज़रूरी है छोटे व्यापारी के लिए। जो ऑनलाइन है वो सौ की चीज़ लेके नब्बे की बेच रहा है, उसको काम प्रॉफिट से नहीं है। वो चाह रहा है कि मेरी वैल्यूएशन बढ़े, मैं वैल्यूएशन से बाहर निकलूं, अपनी चीज़ को बेचूं, वैल्यूएशन बढ़ाऊं कंपनी की। उसको ना तो टैक्स से मतलब है, ना ही प्रॉफिट से मतलब है, उसको अपने आप को सिर्फ बड़ा करने से मतलब है। लेकिन व्यापारी के खर्चे भी हैं, व्यापारी एम्प्लॉय भी है रखता है, बिजली का बिल देता है, जो रेजिडेंस के मुकाबले डबल यूनिट कॉस्ट देकर वो बिजली यूज़ करता है, उसके एक खर्चे फिक्स कॉस्ट बंधी हुई है। लेकिन उस तरीके का व्यापार ऑनलाइन ने नहीं छोड़ा है बाजार में। ये रूट लाइन करना बहुत ज़रूरी है जिसके साथ छोटा व्यापारी जो सरवाइव कर पाए। इसके साथ जो टैक्स में कहा है तीन लाख, जो बहुत पुरानी स्लैब है, जो कि दस साल पुरानी तकरीबन स्लैब है, उसको बढ़ाना बहुत ज़रूरी है। जो तीन लाख की दस साल पहले वैल्यू थी वो आज नहीं है। जो बाजार की एक वैल्यू बढ़ रही है उसके साथ वो टैक्स को, स्लैब को भी तो बढ़ाना चाहिए। साथ ही साथ जीएसटी में भी थोड़ा सा स्मूथनेस लानी चाहिए। टैक्स रेट्स बहुत ज़्यादा हैं। एक दुकान पे अगर हज़ार प्रोडक्ट है तो उसी में पांच स्लैबें आ जाती हैं। इतना अकाउंटिंग वर्क करना, उसका हिसाब रखना छोटे दुकानदार के लिए आसान नहीं है। या तो एक खर्चा और बांधो, एक और सीए को अपने साथ ही बिठाओ, उसके खुद के लिए ये रूट लाइन करना और स्मूथ करना आसान नहीं है। तो इस चीज़ पे भी सरकार को वर्कआउट करना चाहिए और इसको स्मूथ करना चाहिए, आसान करना चाहिए।
ਜਿਸ ਤਰ੍ਹਾਂ ਭਾਈ ਸਾਹਿਬ ਕਹਿ ਰਹੇ ਨੇ, ਜੀਐਸਟੀ ਦੇ ਨਾਲ ਕਿੰਨਾ ਕੁ ਕੰਮ ਘਟਿਆ, ਕਿੰਨਾ ਕੁ ਪ੍ਰਭਾਵਿਤ ਹੋਇਆ?
ਕਾਫੀ ਜੀ, ਤੁਸੀਂ ਦੇਖ ਸਕਦੇ ਹੋ ਮਾਰਕੀਟਾਂ ਦੇ ਵਿੱਚ ਜੋ ਰੌਣਕਾਂ ਪਹਿਲੇ ਹੁੰਦੀਆਂ ਸੀ, ਅੱਜ ਦੀ ਡੇਟ 'ਚ ਨਹੀਂ ਹੈਗੀਆਂ। ਭਾਈ ਸਾਹਿਬ ਕਹਿ ਰਹੇ ਸੀ online is the main factor, ਜਿਹਦੇ ਕਰਕੇ ਸਾਡੀ ਮਾਰਕੀਟ ਸੁੰਨੀਆਂ ਹੁੰਦੀਆਂ ਜਾ ਰਹੀਆਂ। ਸਾਡੇ ਖਰਚੇ day by day day by day ਵੱਧਦੇ ਜਾ ਰਹੇ ਹਨ ਤੇ ਆਪਾਂ ਅੱਜ ਦੀ ਸਾਡੀ ਜਿਹੜੀ ਸੇਲ ਹੈ, ਅਸੀਂ ਦਸ ਸਾਲ ਤੋਂ ਪਹਿਲੇ ਦੇਖੀ ਸੇਲ ਤੇ ਅੱਜ ਦੀ ਸੇਲ ਸਾਡੀ ਘੱਟ ਹੈ। ਤੇ ਅਸੀਂ ਟੈਕਸ ਸਲੈਬਸ ਜ਼ਿਆਦਾ ਦੇ ਰਹੇ ਹਾਂ। ਜਿਹੜਾ ਟੈਕਸ ਚੌਦਾਂ ਪਰਸੈਂਟ ਸੀ, ਅੱਜ ਆਲਰੇਡੀ ਅਠਾਈ ਪਰਸੈਂਟ ਹੋ ਚੁੱਕਾ ਹੈ। ਜਿਹੜੇ ਆਰਗੇਨਾਈਜ਼ ਸੈਕਟਰਸ ਨੇ, ਉਹਨਾਂ 'ਚ ਤਾਂ ਗਵਰਨਮੈਂਟ ਟੈਕਸ ਵਧਾਈ ਜਾਂਦੀ ਹੈ, ਅਨਆਰਗੇਨਾਈਜ਼ਡ ਸੈਕਟਰਸ ਦੇ ਵਿੱਚ ਟੈਕਸ ਘਟਾ ਰਹੀ ਹੈ। ਆਪਾਂ ਚਾਹੁੰਦੇ ਹਾਂ ਕਿ ਇਕੁਅਲਾਈਜ਼ ਹੋ ਜਾਏ, ਸਟੇਬਿਲਿਟੀ ਆ ਜਾਏ, ਟੈਕਸ ਰੇਸ਼ੋ ਇਦਾਂ ਦੀ ਹੋਵੇ ਕਿ ਕੋਈ ਬੰਦਾ ਉਹਨੂੰ ਚੋਰੀ ਕਰਨ ਬਾਰੇ ਸੋਚੇ ਨਾ। ਬਾਕੀ ਮੈਂ ਰੀਅਲ ਏਸਟੇਟ ਦਾ ਕੰਮ ਕਰਦਾ। ਰੀਅਲ ਏਸਟੇਟ ਦੀ ਗੱਲ ਕਰਾਂ, ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਦੇ ਪ੍ਰੋਜੈਕਟਸ ਦੇ ਵਿੱਚ ਵੀ ਗੱਲ ਕਰੀਏ, ਪੰਜ ਪਰਸੈਂਟ ਰੈਜ਼ੀਡੈਂਸ਼ੀਅਲ ਚ ਜੀਐਸਟੀ ਹੈ ਤੇ ਬਾਰਾਂ ਪਰਸੈਂਟ ਕਮਰਸ਼ੀਅਲ ਚ ਜੀਐਸਟੀ ਹੈ, ਜਿਹਦੇ ਕਰਕੇ ਸਾਡੀ ਰੀਅਲ ਏਸਟੇਟ ਮਾਰਕੀਟ ਬੜੀ ਅਨਆਰਗੇਨਾਈਜ਼ਡ ਹੁੰਦੀ ਹੈ ਤੇ ਟੈਕਸ ਦੀ ਚੋਰੀ ਹੁੰਦੀ ਹੈ। ਤੇ ਇਹਨੂੰ ਫਰਕ ਨੂੰ ਘਟਾਉਣਾ ਚਾਹੀਦਾ ਸਰਕਾਰ ਨੂੰ, ਮਤਲਬ ਮੋਰ ਦੈਨ ਡਬਲ ਦਾ ਫਰਕ ਹੈ। ਅਸੀਂ ਕੰਸਟਰਕਸ਼ਨ ਰਿਲੇਟਡ ਗੱਲ ਕਰੀਏ, ਸੀਮੈਂਟ ਹੈ, ਆਲਰੇਡੀ ਉਹ ਤੇ ਅਠਾਈ ਪਰਸੈਂਟ ਟੈਕਸ ਹੈ, ਮਤਲਬ ਜਿਹੜਾ ਕਿ ਹਾਈਐਸਟ ਸਲੈਬ। ਔਰ ਸੀਮੈਂਟ ਜਿਹੜਾ ਹੈ ਮੇਨ ਚੀਜ਼ ਹੈ ਜਿਹਦੇ ਕਰਕੇ ਸਾਡਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਜਿੰਨੀ ਵੀ ਹੋ ਰਹੀ ਹੈ, due to cement is the main raw material. ਤੇ
ਜਿਹੜਾ ਕਰੋ- ਕਰੋਨਾ ਦਾ ਸਮਾਂ ਆਇਆ ਸੀ, ਕਰੋਨਾ ਦੇ ਸਮੇਂ 'ਚ ਕਾਫੀ ਨੁਕਸਾਨ ਹੋਇਆ ਸੀ ਕਾਰੋਬਾਰੀਆਂ ਦਾ, ਵਪਾਰੀਆਂ ਦਾ, ਹਰ ਵਰਗ ਦਾ ਹੋਇਆ ਸੀ। ਉਹ ਉਸ ਦੌਰ 'ਚੋਂ ਨਿਕਲ ਕੇ ਜਾਂ ਉਹ ਘਾਟੇ 'ਚ ਹੀ ਚੱਲ ਰਿਹਾ ਕੰਮ, ਉਹ ਕਦੇ ਭਰਪਾਈ ਨਹੀਂ ਹੋ ਸਕਦੀ?
ਜਿਹੜੇ ਕਰੋਨਾ ਦਾ ਵਕਤ ਸੀਗਾ, ਆਮ ਵਪਾਰੀ ਲਈ ਬਹੁਤ ਮਾੜਾ ਟਾਈਮ ਸੀਗਾ। ਦੁਕਾਨਾਂ ਦੋ ਸਾਲ ਤਕਰੀਬਨ ਬੰਦ ਹੀ ਰਹੀਆਂ ਨੇ, ਕੰਮ ਜਿਹੜਾ ਘਟਿਆ ਉਹਦਾ ਸਿਰਫ ਤੇ ਸਿਰਫ ਜਿਨ੍ਹਾਂ ਨੇ ਲੋਨ ਲਿੱਤਾ ਸੀ ਸਰਕਾਰ ਵੱਲੋਂ, ਉਹਨਾਂ ਨੂੰ ਰਿਲੀਫ ਮਿਲਿਆ ਸੀ, ਵਿਆਜ ਮਾਫ ਹੋਇਆ ਸੀ। ਜਿਹੜਾ ਆਮ ਬੰਦੇ ਦੀ ਜਿਹੜੀ ਵੈਸੇ ਉਹਨਾਂ ਨੂੰ ਲਾਸ ਹੋਇਆ, ਉਹਦਾ ਕੋਈ ਟੈਕਸ ਵਿੱਚ ਉਹ ਵੀ ਪੋਸਟਪੋਨ ਹੋਇਆ ਥੋੜੀ ਦੇਰ ਲਈ। ਹਾਂਜੀ
ਟੈਕਸ ਵੱਧ ਲੱਗਿਆ।
ਹਾਂਜੀ ਹਾਂ, ਟੈਕਸ ਵੱਧ ਲੱਗਿਆ ਤੇ ਆਮ ਵਪਾਰੀ ਨੂੰ ਤਾਂ ਕੋਈ ਉਹਦਾ ਫਾਇਦਾ ਨਹੀਂ ਹੋਇਆ ਜੀ। ਅੱਜ ਤੱਕ ਵੀ ਕੰਪਨਸੇਸ਼ਨ ਨਹੀਂ ਹੋਇਆ ਉਹਦਾ ਕੁਝ ਵੀ, ਨਾ ਕੋਈ ਪਾਲਿਸੀ ਇਹੋ ਜਿਹੀ ਬਣੀ ਹੈ ਜੀ।
ਇੱਕ ਚੀਜ਼ ਮੈਂ ਇੱਥੇ ਐਡ ਕਰਨਾ ਚਾਹਾਂਗਾ ਜੀ, ਜਿਹੜੀ ਬਹੁਤ ਜ਼ਰੂਰੀ ਹੈ, ਕਿ ਟੈਕਸ ਹਿੰਦੁਸਤਾਨ 'ਚ ਦੇਣ ਵਾਲੇ ਜਿਹੜੇ ਲੋਕ ਨੇ ਉਹ ਬਹੁਤ ਥੋੜੇ ਹੈ। ਗਵਰਨਮੈਂਟ ਨੂੰ ਇਹ ਚਾਹੀਦਾ ਹੈ ਵੀ ਲ- ਮਤਲਬ ਉਹਦੇ ਤੇ ਗੌਰ ਕਰੇ ਵੀ ਇਹਦੀ ਜਿਹੜੀ ਟੈਕਸ ਪੇ ਕਰਨ ਵਾਲੇ ਜਿਹੜੇ ਲੋਕ ਉਹ ਵਧਾਏ ਜਾਣ, ਚੋਰੀ ਕਰਨ ਵਾਲੇ ਜ਼ਿਆਦੇ ਨੇ। ਹੁਣ ਦੇਖੋ, ਦੁਕਾਨਦਾਰ ਕਿਸੇ ਕੋਈ ਤਰੀਕਾ, ਕੋਈ ਇਹਦੇ ਕੋਲ ਤਰੀਕਾ ਨਹੀਂ ਵੀ ਕਿਸੇ ਤਰੀਕੇ ਟੈਕਸ ਬਚਾ ਸਕੇ, ਕਿਉਂਕਿ ਹਰ ਚੀਜ਼ ਮਿਣ ਕੇ ਆਉਣੀ, ਮਿਣ ਕੇ ਜਾਣੀ, ਸਰਕਾਰ ਦੇ ਥਰੂ ਆਣੀ, ਇਹਨਾਂ ਨੂੰ ਟੈਕਸ ਦੇਣਾ ਹੀ ਪੈਣਾ। ਕਈ ਇਸ ਤਰ੍ਹਾਂ ਦੇ ਅਨਆਰਗੇਨਾਈਜ਼ ਸੈਕਟਰ ਨੇ ਜਿਹੜੇ ਮੈਂ ਕਹਿੰਦਾ ਕਰੋੜਾਂ ਦੀ ਗਿਣਤੀ ਦੇ ਵਿੱਚ ਆਪਣੇ ਲੋਕ ਇਸ ਤਰ੍ਹਾਂ ਦਾ ਵਪਾਰ ਕਰਦੇ ਨੇ, ਜਿਹੜੇ ਕਿ ਉਹ ਟੈਕਸ ਦੀ ਸਮਝ 'ਚ ਹੀ ਨਹੀਂ ਆਉਂਦੇ। ਸੋ ਗਵਰਨਮੈਂਟ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਉਹ ਜਿਹੜੀ ਟੈਕਸ ਪੇਅਰਸ ਨੇ ਜਾਂ ਟੈਕਸ ਜਿਹੜੇ ਪੇ ਕਰ ਸਕਦੇ ਆ, ਉਹਨਾਂ ਦੀ ਜਿਹੜੀ ਗਿਣਤੀ ਵਧਾਵੇ, ਤਾਂ ਕਿ ਇਹਨਾਂ ਤੇ ਬੋਝ, ਕਿਉਂਕਿ ਹੁਣ ਇਹ ਜਿਹੜਾ ਬੋਝ ਹੈ ਨਾ, ਇਹ ਮੈਕਸਿਮਮ ਦੁਕਾਨਦਾਰਾਂ ਤੇ ਮੈਨੂਫੈਕਚਰਰਸ ਦੇ ਉੱਤੇ ਬੋਝ ਪੈ ਗਿਆ ਪੂਰੇ ਪੂਰੇ ਹਿੰਦੁਸਤਾਨ ਦੇ ਲੋਕਾਂ ਦਾ। ਸੋ ਸਭ ਤੋਂ ਇੰਪੋਰਟੈਂਟ ਚੀਜ਼ ਗਵਰਨਮੈਂਟ ਨੂੰ ਇਹ ਆਇਡੈਂਟੀਫਾਈ ਕਰਨਾ ਚਾਹੀਦਾ ਵੀ ਕਿਹੜੇ ਕਿਹੜੇ ਲੋਕ ਜਿਹੜੇ ਹੈ, ਕਿਉਂਕਿ ਨੜਿੰਨਵੇਂ ਪਰਸੈਂਟ ਤੁਸੀਂ ਨੋਟ ਕਰੋਗੇ ਦੁਕਾਨਦਾਰ ਜਿਹੜੇ ਉਹ ਅਨਆਰਗੇਨਾਈਜ਼ ਸੈਕਟਰ ਦੇ ਨੇ, ਉਹ ਟੈਕਸ ਦੀ ਉਹਦੇ ਵਿੱਚ ਹੀ ਨਹੀਂ ਆਉਂਦੇ।
ਸੋ ਸੋ ਗਵਰਨਮੈਂਟ ਨੂੰ ਆਇਡੈਂਟੀਫਾਈ ਕਰਨਾ ਚਾਹੀਦਾ ਵੀ ਉਹ ਜਿਹੜੀ ਉਹ ਨੰਬਰ ਹੈ, ਜੇ ਉਹ ਵੱਧ ਗਿਆ ਨਾ, ਤਾਂ ਗਵਰਨਮੈਂਟ ਨੂੰ ਵੀ ਪੈਸਾ ਬਹੁਤ ਆਊਗਾ, ਟੈਕਸ ਰੇਸ਼ੋਜ਼ ਵੀ ਘਟ ਜਾਣਗੀਆਂ ਤੇ ਵਪਾਰੀ ਵੀ ਖੁਸ਼ ਹੋ ਜਾਊਗਾ ਤੇ ਮਾਹੌਲ ਵੀ ਵਧੀਆ ਹੋ ਜਾਊਗਾ। ਸੋ ਦੂਸਰੀ ਇਹਦੇ 'ਚ ਇੱਕ ਵੱਡੀ ਗੱਲ ਆਉਂਦੀ, ਅਸੀਂ ਲੋਕ ਟੈਕਸ ਦੇਣ ਨੂੰ ਵੀ ਤਿਆਰ ਹਾਂ, ਟੈਕਸ ਦਿੰਦੇ ਵੀ ਹਾਂ, ਪਰ ਜੋ ਸਾਨੂੰ ਗਵਰਨਮੈਂਟ ਉਸ ਤੋਂ ਉੱਤੇ ਬਾਅਦ 'ਚ ਸਹੂਲਤ ਦਿੰਦੀ ਹੈ, ਉਹ ਇੰਨੀ ਮਤਲਬ ਉਹ ਉਹ ਤਰਸਯੋਗ ਹੈ। ਨਾ ਤਾਂ ਸਾਨੂੰ ਕੋਈ ਮੈਡੀਕਲ ਫੈਸਿਲਿਟੀਜ਼ ਨੇ ਚੰਗੀਆਂ, ਨਾ ਸਾਨੂੰ ਕੋਈ ਚੰਗੀਆਂ ਸੜਕਾਂ ਨੇ ਸਾਡੇ ਕੋਲ। ਟੈਕਸ ਸਾਡੇ ਤੋਂ ਹਰ ਚੀਜ਼ ਦਾ ਲੈਣਾ। ਜੇ ਹੁਣ ਪ੍ਰਾਪਰਟੀ ਦੀ ਗੱਲ ਕਰੀ, ਜੇ ਕਿਸੇ ਨੂੰ ਕਿਰਾਇਆ ਆਉਂਦਾ, ਕਿਰਾਏ ਤੇ ਵੀ ਟੈਕਸ ਹੈ, ਪਰ ਸਾਨੂੰ ਸਹੂਲਤ ਕੋਈ ਨਹੀਂ। ਸੋ ਗਵਰਨਮੈਂਟ ਨੂੰ ਚਾਹੀਦਾ ਵੀ ਜੇ ਟੈਕਸ ਲੈਣਾ, ਉਹਦੇ ਮ- ਬਦਲੇ ਸਹੂਲਤ ਵੀ ਦਿਓ।
ਉਹ ਟੈਕਸ ਨਾਲ ਫਿਰ ਕਾਰਪੋਰੇਟ ਵੱਡੇ ਘਰਾਣਿਆਂ ਦਾ ਫਿਰ ਕਰਜ਼ਾ ਮਾਫ ਹੁੰਦਾ।
ਤੁਹਾਡੇ ਸਾਹਮਣੇ ਹੀ ਹੈ ਹੁਣ, ਤੁਸੀਂ ਤੁਸੀਂ ਦੇਖ ਹੀ ਰਹੇ ਹੋ ਵੀ ਕੋ- ਕੋ- ਪੈਸੇ ਲੈ ਕੇ ਕੋਈ ਅਮ- ਅਮਰੀਕਾ ਨੂੰ ਚਲਾ ਗਿਆ, ਕੋਈ ਵ- ਵਲਾਇਤ ਨੂੰ ਚਲਾ ਗਿਆ, ਅੱਜ ਤੱਕ ਤਾਂ ਕੋਈ ਮੁੜਿਆ ਨਹੀਂ। ਸੋ ਇਹ ਚੀਜ਼ਾਂ ਸਰਕਾਰ ਨੂੰ ਬਹੁਤ ਚਾਹੀਦੀਆਂ। ਇਹ ਆਮ ਆਦਮੀ ਪਿਸ ਰਿਹਾ। ਆਪਾਂ ਹੁਣ ਟੈਕਸ ਦੀਆਂ ਗੱਲਾਂ ਕਰ ਰਹੇ ਹਾਂ। ਦੇਖੋ, ਅਸੀਂ ਤਾਂ ਅਸੀਂ ਅਸੀਂ ਕਿੱਥੇ ਲੁਕੋ ਸਕਦੇ ਹਾਂ ਟੈਕਸ? ਸਾਡੇ ਕੋਲੋਂ ਕਿੱਥੇ ਜਾਣਾ? ਦੁਕਾਨਦਾਰ ਕਿੱਥੇ ਲੁਕੋਏਗਾ ਟੈਕਸ? ਉਹੀ ਜ- ਸ਼ਾਮ ਨੂੰ ਅ, ਪੈਸੇ ਦੇਣੇ ਹੀ ਪੈਣੇ ਨੇ। ਪਰ ਜਿਹੜੇ ਲੁਕਾਉਣ ਵਾਲੇ ਆ ਜਾਂ ਹੋਰ ਆ, ਉਹ ਹੋਰ ਨੇ, ਉਹਨਾਂ ਨੂੰ ਕੋਈ ਫੜਦਾ ਨਹੀਂ। ਤੇ ਸਭ ਤੋਂ ਵੱਡੀ ਗੱਲ ਹੈ, ਸਰਕਾਰ ਨੂੰ ਮੈਂ ਤਾਂ ਅਪੀਲ ਕਰਦਾ ਵੀ ਜਿਹੜੀ ਫਾਈਨਾਂਸ ਮਿਨਿਸਟਰੀ ਨੂੰ ਵੀ ਜਿਹੜੇ ਟੈਕਸ ਦੇ ਸਕਦੇ ਨੇ ਲੋਕ, ਉਹਨਾਂ ਦੀ ਆਇਡੈਂਟੀਫਾਈ ਕਰਕੇ ਉਹ ਗਿਣਤੀ ਵਧਾ ਲਵੇ ਤਾਂ ਇੱਥੇ ਬਹੁਤ ਪੈਸਾ ਸਰਕਾਰ ਨੂੰ ਆ ਜਾਣਾ, ਫਿਰ ਕੋਈ ਕਮੀ ਨਹੀਂ ਰਹਿਣੀ।
ਬਿਲਕੁਲ, ਕੀ ਕਹਿਣਾ ਚਾਹੁੰਦੇ?
इनकी एक बात जो इन्होंने रेंट पे टैक्स की बात कही, उसमें एक मैं एक बात ऐड करना चाहूँगा। देखो, जेकर ਅਸੀਂ ना एक कमर्शियल बिल्डिंग को किराए पे देते हैं तो उसके ऊपर अठारह परसेंट तो जी एस टी है, आठ परसेंट के लगभग उसके ऊपर किराए के ऊपर प्रॉपर्टी टैक्स है जी, और तकरीबन रफली एक बंदा बीस परसेंट की एवरेज में इनकम टैक्स उसके ऊपर पे करता है। तो ऑलमोस्ट सरकार उसमें से पचास परसेंट हिस्सा ले लेती है। और आज अगर लैंडलॉर्ड का किराएदार के साथ कोई डिस्प्यूट हो जाता है और वो कोर्ट में बात चली जाती है तो सरकार उसका कोई साथ नहीं देती, वो पाँच साल दस साल धक्के खाता रहे। जब हिस्सेदारी तो आधी ले रही है और परेशानी जीरो ले रही है, तो या तो उस उस जितना सरकार हमसे ले रही है उसकी सहूलियत भी तो दे दे। हिस्सेदारी तो वो किराए की कह रही है कि आधा हमको दे दो, पर उसके लिए अगर कोई परेशानी कुछ उठाना पड़ रहा है तो वो हमें ही उठाना है। इसके लिए भी सरकार को सोचना चाहिए कि जिससे जितना टैक्स ले रहे हैं उसको उतनी सहूलियत भी दे दी जाए।
ਇੱਕ ਚੀਜ਼ ਹੋਰ ਦੱਸੋ ਕਿ ਟੈਕਸ ਦੇ ਕਾਰਨ ਕਈ ਲੋਕ ਕਾਰੋਬਾਰ ਵੀ ਛੱਡ ਦਿੰਦੇ ਨੇ ਵੀ ਟੈਕਸ ਵਧੀ ਜਾਂਦਾ, ਉਨੀ ਇਨਕਮ ਤਾਂ ਹੈ ਨਹੀਂ।
ਦੇਖੋ, ਹੁੰਦਾ ਹੀ ਹੈ ਜੀ। ਤੁਸੀਂ ਦੇਖੋ, ਆਹ ਸਾਡੇ ਮਾਰਕੀਟ ਦੇ ਵਿੱਚ ਕਈ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਨੂੰ ਮਤਲਬ ਵਪਾਰ ਦੇ ਵਿੱਚ ਘਾਟਾ ਪੈਂਦਾ ਹੈ। ਉਹ ਘਾਟਾ ਫਿਰ ਇਸੇ ਕਰਕੇ ਹੀ ਪੈਂਦਾ ਨਾ, ਕਿਉਂਕਿ ਦੇਖੋ, ਇਹ ਮੈਨੂੰ ਮਿਸਾਲ ਦੇ ਤੌਰ ਤੇ ਸੌ ਰੁਪਏ ਆਮਦਨ ਹੈ, ਸੌ ਚੋਂ ਮੈਂ ਪੰਤਾਲੀ ਰੁਪਏ ਸਰਕਾਰ ਨੂੰ ਦੇ ਰਿਹਾ ਜਾਂ ਪੰਜਾਹ ਰੁਪਏ ਸਰਕਾਰ ਨੂੰ ਦੇ ਰਿਹਾ। ਜੇ ਉਹਦੇ ਚੋਂ ਮੈਨੂੰ ਵੀਹ ਪਰਸੈਂਟ ਵੀ ਹਿੱਸਾ ਮੈਨੂੰ ਮਿਲ ਜਾਂਦਾ ਤਾਂ ਮੇਰਾ ਨੈਚੁਰਲੀ ਕੰਮ ਚੱਲਦਾ। ਤੇ ਕੁਦਰਤੀ ਗੱਲ ਹੈ ਨਾ ਜੀ, ਜਦੋਂ ਹਿੱਸੇਦਾਰੀ ਜ਼ਿਆਦਾ ਹੋ ਗਈ ਨਾ ਸਰਕਾਰ ਦੀ। ਹੁਣ ਮੈਂ- ਜੇ ਤੁਸੀਂ ਕਹੋ ਮਾਰਜਨ ਕਿੰਨੇ ਕਿੰਨੇ, ਸੋ ਕਹਿਣ ਤੋਂ ਭਾਵ ਇਹ ਹੈ ਵੀ ਸਰਕਾਰਾਂ ਦਾ ਵੱਡਾ ਰੋਲ ਹੁੰਦਾ ਇੱਕ ਆਮ ਵਪਾਰੀ ਨੂੰ ਬਚਾਉਣ ਦਾ, ਤੇ ਬਜਟ ਇੱਕੋ ਇਹਨਾਂ ਕੋਲ ਸਾਧਨ ਹੈ। ਬਜਟ ਹੁਣ ਆ ਰਿਹਾ, ਸਾਡੀਆਂ ਬਹੁਤ ਉਮੀਦਾਂ ਨੇ ਵੀ ਚੀਜ਼ਾਂ ਸਸਤੀਆਂ ਹੋਣਗੀਆਂ, ਅਸੀਂ ਵਧੀਆ ਮੁਲਕ ਦੇ ਵਿੱਚ ਰਹਿੰਦੇ ਹਾਂ ਤੇ ਵਧੀਆ ਸਮਾਨ ਲੈ ਸਕਦੇ ਹਾਂ।
ਇੱਕ ਚੀਜ਼ ਹੋਰ ਦੱਸੋ, ਜਿਸ ਤਰ੍ਹਾਂ ਕਿਸੇ ਵੀ ਚੀਜ਼ ਦਾ ਰੇਟ ਵੱਧ ਰਿਹਾ ਮਹਿੰਗਾਈ ਦੇ ਹਿਸਾਬ ਦੇ ਨਾਲ, ਲੋਕਾਂ ਦੇ ਮਨ 'ਚ ਇਹ ਵੀ ਹੁੰਦਾ ਕਿ ਵੀਰ ਆਮ ਲੋਕ ਹੁੰਦੇ ਨੇ ਕਿ ਇਹਨਾਂ ਦਾ ਪੈਸੇ ਬਹੁਤ ਬਚ ਰਹੇ ਨੇ, ਰੇਟ ਵਧੀ ਜਾਂਦਾ ਦਿਨ ਪਰ ਦਿਨ ਵਧੀ ਜਾਂਦਾ ਰੇਟ ਜਦੋਂ ਕਿਸੇ ਚੀਜ਼।
ਨਹੀਂ ਨਹੀਂ, ਉਹ ਪਿੱਛੋਂ ਜੇ ਕੋਈ ਚੀਜ਼ ਸਪੋਜ਼ ਕਰੋ ਮੈਨੂੰ ਪਿੱਛੋਂ ਚੀਜ਼ ਅੱਸੀ ਰੁਪਏ ਦੀ ਆਉਂਦੀ ਹੈ, ਮੈਂ ਪਚਾਨਵੇਂ ਦੀ ਵੇਚਦਾ, ਮੈਨੂੰ ਤਾਂ ਪੰਦਰਾਂ ਰੁਪਏ ਬਚੇ ਨਾ। ਜੇ ਪਿੱਛੋਂ ਪਚਾਨਵੇਂ ਦੀ ਆਊਗੀ, ਮੈਂ ਇੱਕ ਸੌ ਦੋ ਰੁਪਏ ਦੀ ਵੇਚਦਾ, ਮੈਨੂੰ ਤਾਂ ਆਮਦਨ ਘਟ ਗਈ ਜੀ। ਮੈਨੂੰ ਤਾਂ ਕੰਪੀਟੀਸ਼ਨ ਦੇ ਵਿੱਚ ਚੀਜ਼ ਵੇਚਣੀ ਪੈਣੀ ਹੈ। ਮੇਰੀ ਤਾਂ ਅੱਗੇ ਜੇ ਪੰਦਰਾਂ ਪਰਸੈਂਟ ਬਚਦਾ ਸੀ, ਹੁਣ ਮੈਨੂੰ ਨੌ ਪਰਸੈਂਟ ਬਚ ਰਿਹਾ। ਕਹਿਣ ਨੂੰ ਮੇਰੀ ਇੱਕ ਸੌ ਦੋ ਰੁਪਏ ਦੀ ਚੀਜ਼ ਵਿਕ ਰਹੀ ਹੈ, ਪਰ ਅਸਲ ਦੇ ਵਿੱਚ ਉਹ ਪਿੱਛੋਂ ਮੈਨੂੰ ਪਹਿਲਾਂ ਅੱਸੀ ਦੀ ਆਉਂਦੀ ਸੀ ਤਾਂ ਮੈਂ ਪਚਾਨਵੇਂ ਦੀ ਵੇਚਦਾ ਸੀ। ਹੁਣ ਚੀਜ਼ ਮੈਨੂੰ ਹੁਣ ਪਚਾਨਵੇਂ ਦੀ ਆ ਰਹੀ, ਮੈਂ ਇੱਕ ਸੌ ਦੋ ਦੀ ਵੇਚ, ਮੈਨੂੰ ਤਾਂ ਸੱਤ ਰੁਪਏ ਬਚ ਰਹੇ ਨੇ।
ਕਮਾ ਕੌਣ ਰਿਹਾ ਫਿਰ? ਕਮਾ ਕੌਣ?
ਸਰਕਾਰ ਕਮਾ ਰਹੀ ਹੈ ਜੀ, ਸਰਕਾਰ ਸ਼ਰੇਆਮ ਪੈਸੇ ਕਮਾ ਰਹੀ ਹੈ। ਤੇ ਸਾਡੇ ਮਤਲਬ ਹੁਣ ਅੱਗੇ ਤਾਂ ਹੁੰਦਾ ਦਿਸਦੇ ਨਹੀਂ ਸੀ, ਹੁਣ ਤਾਂ ਦਿਸਦੇ ਵੀ ਨੇ, ਹੁਣ ਤਾਂ ਪੈਸੇ ਦਿਸਦੇ ਵੀ ਨਹੀਂ ਜਾਂਦੇ, ਕਿਉਂਕਿ ਹਰ ਮਹੀਨੇ ਹੁਣ ਤਾਂ ਦੇਖੋ ਅੱਗੇ ਕੀ ਹੁੰਦਾ ਸੀ, ਤਿੰਨ ਤਿੰਨ ਮਹੀਨੇ ਮਗਰੋਂ ਟੈਕਸ ਦੇਣਾ ਪੈਂਦਾ, ਉਹ ਤਾਂ ਹਰ ਮਹੀਨੇ।
ਵਿਆਹ
ਅੱਛਾ, ਹੁਣ ਸੌਖਾ ਬੜਾ, ਮੋਬਾਈਲ ਤੇ ਠਾਹ ਆ ਜਾਂਦਾ ਵੀ ਮੈਸੇਜ, ਮਤਲਬ ਰਾਤ ਨੂੰ ਗਿਆਰਾਂ ਵਜੇ ਇੱਕ ਵਾਰ ਕਦੀ ਕਦੀ ਫੋਨ ਇਨਕਮ ਟੈਕਸ ਤੋਂ ਮੈਸੇਜ ਆ ਗਿਆ ਜਾਂ ਜੀਐਸਟੀ ਤੋਂ।
ਮੈਸੇਜ ਆ।
ਹੁਣ ਹੁਣ ਤਾਂ ਬੰਦਾ ਇਸੇ ਚੱਕਰ 'ਚ ਹੀ ਹੈ, ਬਿੱਲ ਬਿਜਲੀ ਦਾ ਵੀ ਇੱਥੇ ਹੀ ਆ ਜਾਂਦਾ। ਸੋ ਮਤਲਬ ਹੁਣ ਬੰਦੇ ਦੀ ਇਹਨਾਂ ਨੇ ਉਮਰ ਜਿਹੜੀ ਘਟਾ ਦੇਣੀ ਹੈ, ਮੈਨੂੰ ਐਂ ਲੱਗਦਾ ਜੀ।
ਬਹੁਤ ਬਹੁਤ ਧੰਨਵਾਦ। ਤਾਂ ਮੋਹਾਲੀ ਦੇ ਕਾਰੋਬਾਰੀ ਸੀ, ਦੁਕਾਨਦਾਰ ਸੀ, ਸਾਡੇ ਨਾਲ ਖੁੱਲ੍ਹ ਕੇ ਗੱਲਾਂ ਕਰ ਰਹੇ ਸੀ।
ਚਲੋ।
ਉਮੀਦਾਂ ਬਹੁਤ ਨੇ ਕੇਂਦਰ ਸਰਕਾਰ ਦੇ ਬਜਟ ਤੋਂ, ਕੁਝ ਸਮੱਸਿਆਵਾਂ ਵੀ ਇਹਨਾਂ ਨੇ ਸਾਂਝੀਆਂ ਕੀਤੀਆਂ ਨੇ, ਟੈਕਸ ਦੀ ਸਲੈਬ ਵਧਾਉਣ ਦੀ ਵੀ ਗੱਲਬਾਤ ਤੇ ਕਾਰੋਬਾਰੀ ਦੁਕਾਨਦਾਰ ਕਰ ਰਹੇ ਨੇ। ਪਰ ਜਦੋਂ ਇੱਕ ਫਰਵਰੀ ਨੂੰ ਬਜਟ ਪੇਸ਼ ਹੋਏਗਾ, ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ, ਹਰ ਵਰਗ ਦੀਆਂ ਉਮੀਦਾਂ ਤੇ ਕਿੰਨਾ ਖਰਾ ਉਤਰੀ ਹੈ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, ਰੋਜ਼ਾਨਾ Spokesman ਟੀਵੀ, ਮੋਹਾਲੀ।